ਉਹ ਕਿਹੜੀ ਚੀਜ਼ ਆ ਜਿਹੜੀ ਠੰਡ ਵਿੱਚ ਵੀ ਪਿਘਲ ਜਾਂਦੀ ਆ?
ਠੰਡ ਵਿੱਚ ਵੀ ਪਿਘਲ ਜਾਂਦੀ ਆ? ਬਰਫ਼।
ਬਰਫ਼ ਨਹੀਂ ਪਿਘਲਦੀ।
ਹਾਂ, ਇਹੋ ਜਿਹੀ ਕਿਹੜੀ ਚੀਜ਼ ਆ ਪਿਘਲ ਜਾਂਦੀ?
ਬਰਫ਼ ਤਾਂ ਬਿਨਾਂ ਫਰਿੱਜ ਚਲਾਈ ਜੰਮ ਜਾਂਦੀ ਕਦੇ ਕਦੇ।
ਅੱਛਾ, ਇਹੋ ਜਿਹੀ ਕਿਹੜੀ ਚੀਜ਼ ਆ ਪਿਘਲ ਜਾਂਦੀ ਆ?
ਦੱਸੋ ਦੱਸੋ। ਤੂੰ ਵੀ ਦੱਸ।
ਮਤਲਬ ਕਿ ਪਾਉਣ ਵਾਲੀ ਆ, ਖਾਣ ਵਾਲੀ ਆ?
ਨਾ ਪਾਉਣ ਵਾਲੀ, ਨਾ ਖਾਣ ਵਾਲੀ।
ਅੱਛਾ।
ਲਾ ਦਿਮਾਗ ਰੈਡੀ।
ਪਿਘਲ ਜਾਂਦੀ ਆ।
ਯੈਸ, ਇੱਧਰ ਆ ਕੇ ਜਵਾਬ ਦੇ।
ਸੱਚੀ ਪਿਘਲਦੀ ਆ?
ਆਹੋ, ਠੰਡ 'ਚ ਵੀ ਪਿਘਲ ਜਾਂਦੀ ਹੈ। ਦੱਸ ਦੱਸ, ਲਾ ਦਿਮਾਗ, ਲਾਓ ਦਿਮਾਗ ਹੁਣ।
ਘਿਓ।
ਨਹੀਂ।
ਘਿਓ ਖਾਣ ਵਾਲਾ ਵਾ, ਉਹ ਕਹਿੰਦਾ ਨਾ ਖਾਣ ਵਾਲੀ ਆ, ਨਾ ਪਾਉਣ ਵਾਲੀ ਚੀਜ਼ ਆ।
ਹਾਂ, ਮੈਂ ਕਿਹੜਾ ਖਾਣ ਵਾਲੀ ਕਿਹਾ ਆ।
ਅੱਛਾ, ਨਾ ਖਾਣ ਵਾਲੀ ਨਾ ਪਾਉਣ ਵਾਲੀ।
ਪਾਉਣ ਵਾਲੀ ਵੀ ਨਹੀਂ ਹੈਗੀ।
ਨਹੀਂ,
ਹਾਂ,
ਪਿਘਲ ਜਾਂਦੀ ਆ ਉਹ।
ਪਿਘਲ ਜਾਂਦੀ ਆ।
ਪਿਘਲ ਜਾਂਦੀ ਆ।
ਹਾਂ।
ਨਹੀਂ ਪਿਘਲਦੀ?
ਹੋਰ ਨਹੀਂ ਪਿਘਲਦੀ?
ਜੰਮੀ ਹੁੰਦੀ ਆ ਤਾਂ।
ਹਾਂ, ਜੰਮੀ ਹੁੰਦੀ ਆ।
ਜੇ ਗਰਮੀ 'ਚ ਨਹੀਂ ਪਿਘਲਦੀ ਉਹ?
ਹੈਂ?
ਗਰਮੀ 'ਚ ਨਹੀਂ ਪਿਘਲਦੀ?
ਗਰਮੀ 'ਚ ਤਾਂ ਪਿਘਲਣੀ ਪਿਘਲਣੀ ਆ।
ਹਾਂ।
ਠੰਡ 'ਚ ਵੀ ਪਿਘਲ ਜਾਂਦੀ ਆ। ਆਹੋ।
ਬਰਫ਼ ਨਹੀਂ ਪਿਘਲਦੀ ਠੰਡ 'ਚ?
ਜੰਮਦੀ।
ਯਾਰ, ਠੰਡ 'ਚ ਕਿੱਥੇ ਪਿਘਲਦੀ ਬਰਫ਼? ਮੈਂ ਕਹਿੰਦਾ ਤੂੰ ਕੱਢ ਕੇ ਸਿੱਧੀ ਰੱਖ ਦੇ ਭਾਵੇਂ ਬਾਹਰ, ਉੱਦਾਂ ਹੀ ਰਹੂਗੀ।
ਠੰਡ ਵਿੱਚ ਪਿਘਲ ਜਾਂਦੀ।
ਹਾਂ।
ਕੀ ਚੀਜ਼ ਆ? ਆਪਣੇ ਘਰ ਹੈਗੀ?
ਹੈਂ?
ਆਪਣੇ ਘਰ ਹੈਗੀ?
ਆਪਣੇ ਕੋਲ ਹੋ ਵੀ ਸਕਦੀ, ਨਹੀਂ ਵੀ ਹੋ ਸਕਦੀ।
ਇਹ ਕੀ ਗੱਲ ਆ, ਤੈਨੂੰ ਨਹੀਂ ਪਤਾ ਆਪਣੇ ਘਰ ਹੈਗੀ ਕਿ ਨਹੀਂ ਹੈਗੀ?
ਮੈਂ ਕਿਹੜਾ ਹੁਣ ਭਾਲ ਕੀਤੀ ਹੋਈ ਉਹਦੀ।
ਹਾਂ, ਸੀਕਰਟ ਚੀਜ਼ ਆ ਕੋਈ?
ਸੀਕਰਟ ਵੀ ਨਹੀਂ, ਐਡੀ ਵੀ ਕੋਈ ਸੀਕਰਟ ਨਹੀਂ ਹੁੰਦੀ ਚੀਜ਼।
ਹਾਂ।
ਆਹੋ।
ਆਮ ਬੰਦਾ ਜਿਹੜਾ ਆਪਾਂ ਠੰਡ 'ਚ ਠੰਡ ਪਿਘਲ ਜਾਂਦੇ ਹੁੰਦੇ ਆ, ਕੋਈ ਠੰਡ ਲੱਗਣ ਦੀ।
ਨਹੀਂ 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 ਨਹੀਂ, ਇੱਦਾਂ ਨਹੀਂ।
ਹੂੰ।
ਬੰਦਾ ਨੀ ਗਾ, ਉਹਦਾ ਜੀਂਦੀ ਚੀਜ਼ ਨਹੀਂ ਗੀ।
ਅੱਛਾ।
ਕਿਸ ਚੀਜ਼ ਲਈ ਯੂਜ਼ ਕੀਤਾ ਜਾਂਦਾ ਉਹਨੂੰ?
ਹੈਂ? ਲੈ, ਖਾਣ, ਮੈਂ ਕਹਿਣ ਕਿ ਖਾਣ ਦੀ ਚੀਜ਼ ਨਹੀਂ ਯੂਜ਼ ਕੀਤੀ।
ਆਖਰ ਕੁਛ ਤੇ ਯੂਜ਼ ਹੋਊ ਉਹਦਾ।
ਇੱਦਾਂ ਦਾ ਤਾਂ ਫਿਰ
ਫਿਰ ਦਾ
ਲੈ,
ਤੁਸੀਂ ਦਿਮਾਗ ਲਾਓ ਨਾ, ਕਿਹੜੀ ਚੀਜ਼।
ਫਿਨਾਇਲ ਦੀਆਂ ਗੋਲੀਆਂ।
ਨਹੀਂ ਨਹੀਂ, ਫਰਨੈਲ ਦੀ ਗੋਲੀ ਵੀ ਛੇਤੀ ਨਹੀਂ ਪਿਘਲਦੀ।
ਹਾਂ।
ਹਾਂ। ਜੇ ਤੂੰ ਚਾਹਵੇਂ, ਉਹਨੇ ਪਿਘਲਣਾ ਹੀ ਨਹੀਂ।
ਯੂਜ਼ ਹਾਂ। ਅੱਛਾ।
ਜੇ ਤੂੰ ਚਾਹਵੇਂ, ਉਹਨੇ ਪਿਘਲ ਜਾਣਾ। ਇਹ ਬੰਦੇ ਦੇ ਚਾਹਣ ਤੇ ਆ।
ਕਿਹਨੂੰ ਪਿਘਲਾਉਣਾ ਵਾ ਕਿ ਨਹੀਂ ਪਿਘਲਾਉਣਾ?
ਹਾਂ।
ਉਹਦਾ ਯੂਜ਼ ਪਿਘਲਾ ਕੇ ਕਰੀਦਾ ਕੋਦਾਂ?
ਹੈਂ? ਮਤਲਬ ਕਿ ਉਹਨੂੰ ਪਿਘਲਾ ਦੇਣਾ, ਯੂਜ਼ ਉਹਦਾ ਬਸ ਇੰਨਾ ਹੀ ਆ।
ਪਿਘਲਾ ਹੀ ਦੇਣਾ।
ਹਾਂ।
ਸਾਲੀ ਕਿਹੜੀ ਚੀਜ਼ ਆ?
ਹਾਂ।
ਤੇ ਯੂਜ਼ ਹੀ ਹੁੰਦਾ, ਉਹਦਾ ਯੂਜ਼ ਕੀ ਆ?
ਯੂਜ਼ ਵੀ ਹੁੰਦਾ ਆ।
ਤੇ ਕੁਛ ਕੀ ਹੁੰਦਾ, ਦੱਸ।
ਹਾਂ। ਹੈਂ?
ਕੀ ਹੁੰਦਾ, ਦੱਸੇਗਾ ਫੇਰ ਹੀ ਆ।
ਹੈ ਕੋਈ ਖਤਰਨਾਕ ਜਿਹੀ ਚੀਜ਼ ਆ, ਹਾਸੇ ਮਜ਼ਾਕ ਵਾਲੀ ਆ?
ਨਹੀਂ ਨਹੀਂ, ਖਤਰਨਾਕ ਨਹੀਂ ਗੀ। ਜਿਵੇਂ ਯੂਜ਼ ਆ ਤਾਂ ਫਿਰ ਤੁਸੀਂ ਮਿੰਟਾਂ 'ਚ ਸਮਝ ਜਾਣਾ।
ਕਿੱਥੋਂ ਆਪਾਂ ਦੁਕਾਨ ਤੋਂ ਲੈ ਕੇ ਆਈ ਦੀ?
ਦੁਕਾਨ ਤੋਂ ਹੀ ਚੀਜ਼ਾਂ ਲਈਦੀਆਂ, ਹੋਰ ਕਿੱਥੋਂ ਲਈਦੀਆਂ ਆ?
ਕਿਹੜੀ ਦੁਕਾਨ ਤੋਂ ਲਈ ਦੀ?
ਜਿੱਥੋਂ ਮਰਜ਼ੀ ਲੈ ਲਾ ਪਿੰਡ ਚੋਂ।
ਕਿਰਾਨੇ ਦੀ ਦੁਕਾਨ ਤੋਂ ਮਿਲ ਜਾਂਦੀ?
ਮਿਲ ਵੀ ਸਕਦੀ, ਨਹੀਂ ਵੀ ਮਿਲ ਸਕਦੀ।
ਮਹਿੰਗੀ ਹੁੰਦੀ, ਸਸਤੀ ਹੁੰਦੀ?
ਸਸਤੀ ਮਿਲ ਜੂ, ਮਹਿੰਗੀ ਮਿਲ ਜੂ।
ਇਹ ਕੀ ਗੱਲ ਹੁੰਦੀ ਯਾਰ?
ਲੈ ਯਾਰ, ਸਾਈਜ਼ ਦੀ ਗੱਲ ਆ। ਹੁਣ ਵੱਡੇ ਸਾਈਜ਼ ਦੀ ਲਏਗਾ ਤਾਂ ਮਹਿੰਗੀ ਮਿਲਣੀ ਆ, ਛੋਟੇ ਸਾਈਜ਼ ਦੀ ਲਏਗਾ ਸਸਤੀ ਮਿਲੂ।
ਅੱਛਾ। ਅੱਛਾ। ਆਈਸਕ੍ਰੀਮ?
ਨਹੀਂ,
ਹਾਂ, ਅੱਛਾ, ਖਾਣ ਵਾਲੀ ਚੀਜ਼ ਨਹੀਂ ਗੀ।
ਖਾਣ ਵਾਲੀ ਚੀਜ਼ ਹੀ ਨਹੀਂ ਗੀ।
ਅੱਗੇ ਸਹੀ ਦੀ ਕਹੇਗਾ ਕਹਿੰਦਾ।
ਹਾਂ, ਉਹਦੇ ਪਿਘਲਣਾ ਬਸ ਤੇਰੇ ਤੇਰੇ ਹੱਥ 'ਚ ਆ।
ਨੁਕਸਾਨ ਨਹੀਂ ਹੁੰਦਾ ਤੇ ਪਿਘਲਣ ਚ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ।
ਯਾਰ ਤੂੰ ਯੂਜ ਨਹੀਂ ਦੱਸਣ ਦਿਆ ਉਹਦਾ। ਸਾਬਣ?
ਸਾਬਣ।
ਨਹੀਂ।
ਹਾਂ ਹਾਂ।
ਸਰਫ।
ਸਾਬਣ ਵੀ ਨਹੀਂ।
ਹਾਂ।
ਸਰਫ।
ਸਾਬਣ ਨੂੰ ਤੂੰ, ਮੈਂ ਕਹਿੰਦਾ, ਮੀਂਹ ਦੇ ਵਿੱਚ ਸਿੱਟ ਦੇ, ਉਹਨੇ ਆਪੇ ਪਿਘਲ ਜਾਣਾ।
ਗਲ ਜਾਣਾ, ਪਿਘਲਣਾ ਨਹੀਂ।
ਗਲ ਜਾਣਾ। ਪਾਣੀ ਸਿੱਟ ਦੇ, ਗਲ ਜਾਣਾ, ਔਰ ਉਹਨੇ ਗਲਣਾ ਵੀ ਪਾਣੀ ਦੇ ਵਿੱਚ।
ਠੰਡ 'ਚ ਪਿਘਲ ਜਾਂਦਾ।
ਪਾਣੀ ਚ ਗਲਦਾ ਨਹੀਂ ਉਹ?
ਨਾ।
ਪਿਘਲਾਉਣ ਲਈ ਕੀ ਕਰਨਾ ਪੈਂਦਾ ਉਹਨੂੰ?
ਕੁਝ ਵੀ ਕਰਨਾ ਪੈਂਦਾ ਹੋਵੇ।
ਲੈ ਫਿਰ ਗਰਮ ਕਰਨਾ ਪੈਂਦਾ?
ਕੁਝ ਵੀ ਕਰਨਾ ਪੈਂਦਾ। ਉਹ ਤੁਸੀਂ ਚੀਜ਼ ਦਾ ਨਾਂ ਦੱਸੋ।
ਕਿੱਦਾਂ ਐਡੀ ਵੱਡੀ, ਐਡੀ ਵੱਡੀ, ਐਡੀ ਵੱਡੀ?
ਉਹ ਯਾਰ, ਐਡੀ ਵੱਡੀ ਨਹੀਂ ਹੁੰਦੀ।
ਕੋਈ ਸਾਈਜ਼ ਤਾਂ ਦੱਸੋ।
ਹਾਂ।
ਐਡੀ ਹੋ ਸਕਦੀ ਆ, ਐਡੀ ਹੋ ਸਕਦੀ ਆ, ਤੋਂ ਵੱਡੀ ਨਹੀਂ ਹੋ ਸਕਦੀ। ਐਡੀ ਵੀ ਹੋ ਸਕਦੀ, ਨਿੱਕੀ ਜਿਹੀ ਵੀ ਹੋ ਸਕਦੀ ਆ। ਮੇਰੇ ਹਿਸਾਬ ਨਾਲ ਮੈਂ ਉਸ ਚੀਜ਼ ਨੂੰ 1 ਫੁੱਟ ਤੋਂ ਵੱਧ ਦੇਖਿਆ ਨਹੀਂ।
ਫੁੱਟ ਤੋਂ ਵੱਧ?
ਹਾਂ। ਬਾਕੀ ਸੁਣੋ, ਤੁਸੀਂ ਦਿਮਾਗ ਲਾਓ, ਉਹ ਕਿਹੜੀ ਚੀਜ਼ ਹੈ ਜਿਹੜੀ ਤੁਹਾਡੇ ਮਤਲਬ ਕਿ ਮਨ ਦੇ ਵਿੱਚ ਆਊਗਾ, ਇਹਨੂੰ ਪਿਘਲਾਉਣਾ ਤਾਂ ਪਿਘਲਾ ਸਕਦੇ ਆ। ਆਪੇ ਨਹੀਂ ਪਿਘਲਣਾ ਉਹਨੇ।
ਤੂੰ ਯਾਰ ਯੂਜ ਨਹੀਂ ਦੱਸਦਾ ਉਹਨਾਂ ਦਾ ਕੀ ਆ।
ਲੈ ਯਾਰ, ਯੂਜ ਤੁਸੀਂ ਹੁਣ ਹਿਸਾਬ ਲਾ ਲਓ ਨਾ ਕਿਹੜੀ ਚੀਜ਼ ਹੋ ਸਕਦੀ ਆ।
ਠੰਡ ਵਿੱਚ ਵੀ ਪਿਘਲ ਜਾਂਦੀ ਆ।
ਹਾਂ।
ਦੋ ਹੀ ਚੀਜ਼ਾਂ, ਬਰਫ਼ ਜਾਂ ਘਿਓ।
ਉਹ ਨਹੀਂ, ਮੈਂ ਕਹਿ ਖਾਣ ਵਾਲੀ ਚੀਜ਼ ਨਹੀਂ ਗੀ ਉਹ, ਖਾਣ ਵਾਲੀ ਨਹੀਂ ਗੀ, ਵਰਤਣ ਵਾਲੀ ਆ, ਬਸ ਇੰਨਾ ਕਹਿ ਸਕਦਾ।
ਯਾਰ ਉਹ ਕਹਿੰਦਾ ਖਾਣ ਵਰਤਣ ਵਾਲੀ ਚੀਜ਼ ਨਹੀਂ, ਖਾਣ ਵਾਲੀ ਚੀਜ਼ ਨਹੀਂ। ਗਰਮੀਆਂ ਵਿੱਚ ਵੀ ਵਰਤੀ ਦੀ ਆਪਾਂ?
ਹਾਂ, ਵਰਤ ਸਕਦੇ ਆ।
ਵਰਤ ਸਕਦੇ ਆ ਦਾ ਮਤਲਬ ਕੀ ਹੁੰਦਾ?
ਲੋੜ ਪੈਣ ਤੇ ਵਰਤ ਸਕਦੇ ਆ।
ਹਾਂ।
ਚਲੋ ਤੁਸੀਂ ਦੱਸ ਦਿਓ, ਸਾਨੂੰ ਤਾਂ ਪਤਾ ਹੀ ਨਹੀਂ।
ਬਾਹਲੀ ਐਮਰਜੈਂਸੀ ਹੋਵੇ, ਐਮਰਜੈਂਸੀ ਪੈ ਜਾਵੇ, ਫੇਰ ਹੀ ਵਰਤੀਦਾ ਉਹਨੂੰ, ਉੱਦਾਂ ਨਹੀਂ ਵਰਤੀਦਾ।
ਅੱਛਾ।
ਹਾਂ।
ਚਲੋ ਤੁਸੀਂ ਦੱਸ ਦਿਓ।
ਚਲ ਦੱਸੋ ਦੱਸੋ, ਲਾਓ ਦਿਮਾਗ। ਥੱਲੇ ਵੀ ਦੱਸ ਦੇਣਾ।
ਕੀ?
ਉਹ ਜੇ ਲਾਈਟ ਲੂਟ ਨਾ ਹੋਵੇ ਫੇਰ ਵਰਤੀ ਦੀ ਆ।
ਮੋਮਬੱਤੀ।
ਮੋਮਬੱਤੀ।
ਆ ਗਏ ਨਾ ਦਿਮਾਗ 'ਚ। ਉਹ ਸਿਆਲ 'ਚ ਵੀ ਪਿਘਲ ਜਾਂਦੀ ਹੈ ਮੋਮਬੱਤੀ।
ਸਿਆਲਾਂ 'ਚ ਪਿਘਲ। ਹੂੰ।
ਤਾਂ ਪਿਘਲਾਵਾਂਗੇ ਉਦੋਂ ਜੇ ਤੁਹਾਨੂੰ ਲੋੜ ਹੋਊਗੀ ਕਿ ਹਾਂ ਵੀ ਤੁਸੀਂ ਪਿਘਲਾ ਸਕਦੇ ਆ, ਆਪੇ ਤਾਂ ਪਿਘਲਣਾ ਨਹੀਂ ਉਹਨੇ।
ਸਹੀ। ਹੂੰ। ਹੂੰ।
ਮੋਮਬੱਤੀ ਆ। ਐਡਾ ਵੱਡਾ ਹਿੰਟ ਦਿੱਤਾ ਤਾਂ ਜਾ ਕੇ ਤੁਸੀਂ ਦੱਸਿਆ।
ਲੈ ਐਡਾ ਐਡਾ ਹੁਣ ਵੀ ਦਿਮਾਗ ਨਹੀਂ ਲੱਗਦਾ।
ਲੈ, ਕਿਉਂ ਨਹੀਂ ਲੱਗਦਾ ਦਿਮਾਗ? ਦਿਮਾਗ ਤਾਂ ਯੂਜ਼ ਕਰਿਆ ਕਰੋ। ਹੈਂ।
ਠੰਡ ਵਿੱਚ ਵੀ ਕਿਤੇ ਪਿਘਲਣਾ ਕਿ।